ਲੋਕ ਸਭਾ ਚੋਣਾਂ 2024 ਦੇ ਲਈ VOTING ਹੈ, ਜੋ ਕਿ ਸੱਤ ਪੜਾਅ ਦੀ VOTING ਸੀ। 1 ਜੂਨ ਨੂੰ ਸੱਤਵੇਂ ਪੜਾਅ ਦੀ ਅਖੀਰਲੀ VOTING ਤੋਂ ਬਾਅਦ ਜੋ ਉਮੀਦਵਾਰ ਨੇ, ਉਹਨਾਂ ਦੀ ਕਿਸਮਤ ਹੈ ਜੋ EVM machine ਦੇ ਵਿੱਚ ਕੈਦ ਹੋ ਗਈ ਹੈ। ਸੋ ਨਤੀਜੇ ਨੇ, ਨਤੀਜੇ 4 ਜੂਨ ਨੂੰ ਐਲਾਨੇ ਜਾਣਗੇ। ਸੋ ਨਤੀਜਿਆਂ ਤੋਂ ਇੱਕ ਦਿਨ ਪਹਿਲਾਂ, ਠੀਕ ਇੱਕ ਦਿਨ ਪਹਿਲਾਂ, ਯਾਨੀ ਕਿ ਅੱਜ ਸੋਮਵਾਰ ਨੂੰ Election Commission of India ਦੇ ਵੱਲੋਂ ਇੱਕ ਪ੍ਰੈਸ ਵਾਰਤਾ ਕੀਤੀ ਗਈ ਹੈ। ਸੋ ਇਸ ਪ੍ਰੈਸ ਵਾਰਤਾ ਦੇ ਵਿੱਚ ਕੁਝ ਜ਼ਿਕਰਯੋਗ ਗੱਲਾਂ ਨੇ ਜੋ ਕਿ ਅੱਜ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਅਸੀਂ ਕਿ ਇਸ ਪ੍ਰੈਸ ਵਾਰਤਾ ਦੇ ਵਿੱਚ ਦੱਸਿਆ ਕਿ ਟੋਟਲ VOTING ਹੈ ਜੋ ਕਿੰਨੀ ਹੋਈ ਹੈ, ਕਿਉਂਕਿ ਜੋ ਲੋਕਤੰਤਰ ਦੇਸ਼ ਹੈ, ਲੋਕਤੰਤਰ ਦੇਸ਼ ਦਾ ਇੱਕ ਸਭ ਤੋਂ ਵੱਡਾ ਤਿਉਹਾਰ ਹੈ ਜੋ ਇਹ ਲੋਕ ਸਭਾ ਇਲੈਕਸ਼ਨਸ ਨੇ, ਜਿਸ ਦੇ ਵਿੱਚ ਕਰੋੜਾਂ ਹੀ ਲੋਕ ਭਾਗ ਲੈਂਦੇ ਨੇ, ਹਿੱਸਾ ਲੈਂਦੇ ਨੇ ਔਰ ਆਪਣੇ ਲੋਕਤਾਂਤਰਿਕ ਹੱਕਾਂ ਦਾ ਇਸਤੇਮਾਲ ਕਰਦੇ ਨੇ। ਸੋ ਇਸ ਵਾਰ VOTING ਹੈ ਜੋ 64 ਕਰੋੜ ਲੋਕਾਂ ਨੇ ਵੋਟ ਪਾਈ, ਆਪਣੇ ਮਤਦਾਨ ਦਾ ਅਧਿਕਾਰ ਹੈ ਜੋ ਉਸ ਦੀ ਵਰਤੋਂ ਕੀਤੀ ਹੈ। 64 ਕਰੋੜ ਲੋਕਾਂ ਦੇ ਵਿੱਚੋਂ ਮਹਿਲਾਵਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਵਾ। ਮਹਿਲਾਵਾਂ ਨੇ, 31 ਕਰੋੜ ਮਹਿਲਾਵਾਂ ਨੇ ਇਸ ਵਾਰ VOTING ਕੀਤੀ ਹੈ। ਇਸ ਦੇ ਨਾਲ ਨਾਲ ਬਜ਼ੁਰਗਾਂ ਨੇ ਵੀ VOTING ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਵਾ। ਸੋ VOTING ਇਸ ਵਾਰ ਠੀਕ ਠਾਕ ਹੋਈ ਹੈ, ਵਧੀਆ ਹੋਈ ਹੈ। ਇਸ ਦੇ ਨਾਲ ਜੇ ਗੱਲ ਕਰੀਏ VOTING ਦੌਰਾਨ ਜੋ ਨਿਗਰਾਨੀ ਦਲ ਸੀ ਉਹਨਾਂ ਦੀ ਤੈਨਾਤੀ ਬਾਰੇ, ਤਾਂ 68,000 ਦੇ ਕਰੀਬ ਜੋ ਨਿਗਰਾਨੀ ਦਲ ਹੈ ਉਹਨਾਂ ਨੂੰ ਤਾਇਨਾਤ ਕੀਤਾ ਗਿਆ ਸੀ ਤਾਂ ਕਿ ਚੋਣਾਂ ਨੇ ਜੋ ਪਾਰਦਰਸ਼ੀ ਤਰੀਕੇ ਦੇ ਨਾਲ ਕੀਤੀਆਂ ਜਾਣ, ਸ਼ਾਂਤੀਮਈ ਢੰਗ ਦੇ ਨਾਲ ਕੀਤੀਆਂ ਜਾਣ। ਇਸ ਦੇ ਨਾਲ ਨਾਲ ਜੇ ਗੱਲ ਕਰੀਏ ਸੁਰੱਖਿਆ ਬਲਾਂ ਦੀ, ਤਾਂ 1.5 ਕਰੋੜ ਸੁਰੱਖਿਆ ਕਰਮੀ, ਵੋਟਰਸ, ਉਹਨਾਂ ਨੂੰ ਤਾਇਨਾਤ ਕੀਤਾ ਗਿਆ ਸੀ ਸ਼ਾਂਤੀਮਈ ਤਰੀਕੇ ਦੇ ਨਾਲ, ਪਾਰਦਰਸ਼ੀ ਤਰੀਕੇ ਦੇ ਨਾਲ ਚੋਣਾਂ ਕਰਵਾਉਣ ਦੇ ਲਈ। ਸੋ ਜੋ ਇੱਕ ਵੱਡੀ ਗਿਣਤੀ ਦੇ ਵਿੱਚ ਇਸ ਮਹਾਪਰਵ ਨੂੰ ਪੂਰਾ ਕਰਨ ਦੇ ਲਈ, ਮਹਾਪਰਵ ਨੂੰ ਸੰਪੂਰਨ ਕਰਨ ਦੇ ਲਈ ਜੋ ਲੋਕਾਂ ਨੇ ਯੋਗਦਾਨ ਪਾਇਆ ਵਾ, ਉਹਨਾਂ ਦਾ ਧੰਨਵਾਦ ਕੀਤਾ ਵਾ ਇਸ ਪ੍ਰੈਸ ਕਾਨਫਰੰਸ ਦੇ ਵਿੱਚ। ਇਸ ਦੇ ਨਾਲ ਨਾਲ ਵੋਟਰਾਂ ਦਾ ਧੰਨਵਾਦ ਕੀਤਾ ਵਾ ਇਸ ਪ੍ਰੈਸ ਕਾਨਫਰੰਸ ਦੇ ਵਿੱਚ। ਸੋ ਜੇ ਗੱਲ ਕਰੀਏ ਵਹੀਕਲਸ ਦੀ, ਤਾਂ ਕਿੰਨੇ ਵਹੀਕਲ ਇਸਤੇਮਾਲ ਕੀਤੇ ਗਏ ਨੇ, ਤਾਂ ਲਗਭਗ 4 ਲੱਖ ਤੋਂ ਵੱਧ ਵਹੀਕਲ ਹੈ ਜੋ ਚੋਣਾਂ ਦੌਰਾਨ ਇਸਤੇਮਾਲ ਕੀਤੇ ਗਏ। ਸੋ ਚੋਣਾਂ ਦੌਰਾਨ ਮੁਲਾਜ਼ਮਾਂ ਨੂੰ ਲੈ ਕੇ ਆਉਣ ਲਈ, ਛੱਡ ਕੇ ਆਉਣ ਲਈ, ਪ੍ਰਸ਼ਾਸਨ ਜਦੋਂ ਅਧਿਕਾਰੀ ਨੇ ਜੋ VOTING ਕਰਵਾ ਰਹੇ ਨੇ, VOTING ਕਰਾਉਣ ਵਾਲੇ ਅਧਿਕਾਰੀਆਂ ਦੇ ਆਉਣ ਜਾਣ ਦੇ ਲਈ ਔਰ EVM ਮਸ਼ੀਨਾਂ ਨੂੰ ਇੱਕ ਥਾਂ ਤੋਂ ਦੂਜੀ ਥਾਂ ਤੇ ਲੈ ਕੇ ਜਾਣ ਲਈ ਅਤੇ ਬਾਕੀ ਸਾਰੇ ਇਲੈਕਸ਼ਨ ਦੇ ਨਾਲ ਸੰਬੰਧਿਤ ਕੰਮਾਂ ਦੇ ਲਈ 4 ਲੱਖ ਵਾਹਨ ਹੈ ਜੋ ਵਰਤੇ ਗਏ ਸੀ। ਸੋ ਵੱਡੀ ਗਿਣਤੀ ਦੇ ਵਿੱਚ ਜੋ ਇਹਨਾਂ ਚੀਜ਼ਾਂ ਦੀ ਵਰਤੋਂ ਕੀਤੀ ਗਈ ਹੈ। ਇਸ ਦੇ ਨਾਲ ਨਾਲ ਜੇ ਗੱਲ ਕਰੀਏ ਟ੍ਰੇਨਾਂ ਦੀ, ਪਲੇਨ ਦੀ, ਤਾਂ 135 ਜੋ ਸਪੈਸ਼ਲ ਟ੍ਰੇਨਾਂ ਵੀ ਚਲਾਈਆਂ ਗਈਆਂ ਸੀ ਇਲੈਕਸ਼ਨਸ ਦੇ ਕਰਕੇ ਅਤੇ ਇਸ ਦੇ ਨਾਲ ਨਾਲ 1692 ਸਪੈਸ਼ਲ ਏਅਰਪਲੇਨਸ, ਸਪੈਸ਼ਲ ਫਲਾਈਟਸ ਦਾ ਇੰਤਜ਼ਾਮ ਵੀ ਕੀਤਾ ਗਿਆ ਸੀ। ਸੋ ਚੋਣਾਂ ਦੇ ਲਈ ਇੱਕ ਖਾਸੀ ਤਿਆਰੀ ਕੀਤੀ ਜਾਂਦੀ ਹੈ ਕਿਉਂਕਿ ਇੱਕ ਮਹਾਪਰਵ ਹੈ, ਭਾਰਤ ਦੇ ਇਲੈਕਸ਼ਨਸ ਨੇ, ਜੋ ਬਹੁਤ ਵੱਡੇ ਇਲੈਕਸ਼ਨਸ ਹੁੰਦੇ ਨੇ, ਦੁਨੀਆ ਦੇ ਵੱਡੇ ਇਲੈਕਸ਼ਨਾਂ ਦੇ ਵਿੱਚੋਂ ਇੱਕ ਇਲੈਕਸ਼ਨਸ ਨੇ, ਜਿਸ ਦੇ ਵਿੱਚ ਜੋ 135 ਟ੍ਰੇਨਾਂ, ਖਾਸ ਟ੍ਰੇਨਸ ਜੋ ਕਿ ਇਸਤੇਮਾਲ ਕੀਤੀਆਂ ਗਈਆਂ। ਇਸ ਦੇ ਨਾਲ ਨਾਲ 1692 ਸਪੈਸ਼ਲ ਫਲਾਈਟਸ ਦਾ ਵੀ ਇਸਤੇਮਾਲ ਕੀਤਾ ਗਿਆ। ਸੋ ਇਲੈਕਸ਼ਨ ਕਮਿਸ਼ਨ ਦੀ ਇਸ ਪ੍ਰੈਸ ਵਾਰਤਾ ਦੇ ਵਿੱਚ ਇੱਕ ਖਾਸ ਗੱਲ ਇਹ ਵੀ ਦੱਸੀ ਗਈ ਕਿ ਪਿਛਲੇ ਕਈ ਦਹਾਕਿਆਂ ਤੋਂ ਜੰਮੂ ਕਸ਼ਮੀਰ ਤੇ ਘਾਟੀ ਦੇ ਵਿੱਚ ਜੋ VOTING ਹੈ, ਬੇਹੱਦ ਵੱਧਦੀ ਹੋਈ ਨਜ਼ਰ ਆਈ ਹੈ। ਉਸ ਨਾਲੋਂ ਇਸ ਵਾਰ VOTING ਵੀ ਬੇਹੱਦ ਜ਼ਿਆਦਾ ਹੋਈ ਹੈ। ਜੇ ਗੱਲ ਕਰੀਏ ਘਾਟੀ ਦੀ, ਤਾਂ ਘਾਟੀ ਦੇ ਵਿੱਚ 58% VOTING ਹੋਈ ਹੈ। 58% VOTING ਹੈ ਜੋ ਇਸ ਵਾਰ ਘਾਟੀ ਦੇ ਵਿੱਚ ਹੋਈ ਹੈ। ਜੇ ਗੱਲ ਕਰੀਏ ਜੰਮੂ ਐਂਡ ਕਸ਼ਮੀਰ ਦੀ, ਤਾਂ ਜੰਮੂ ਕਸ਼ਮੀਰ ਦੇ ਵਿੱਚ 51%, 51% VOTING ਹੋਈ ਹੈ। ਸੋ VOTING ਇਸ ਵਾਰ ਵਧੇਰੀ ਹੋਈ ਹੈ। ਲੋਕਾਂ ਨੇ ਆਪਣੇ ਲੋਕਤੰਤਰਿਕ ਹੱਕਾਂ ਦਾ ਇਸਤੇਮਾਲ ਕੀਤਾ ਵਾ ਔਰ ਨਤੀਜੇ ਨੇ ਜੋ ਇਸ ਦੇ ਜਲਦ ਹੀ ਆ ਜਾਣਗੇ। ਬਿਲਕੁਲ ਕੱਲ੍ਹ ਨਤੀਜੇ ਆਉਣਗੇ। ਨਤੀਜਿਆਂ ਦੇ ਵਿੱਚ ਦੇਖਣਾ ਹੋਵੇਗਾ ਕਿ ਕੇਂਦਰ ਦੇ ਵਿੱਚ ਸਰਕਾਰ ਹੈ ਕਿਸ ਦੀ ਬਣੇਗੀ। ਸੋ ਪ੍ਰੈਸ ਕਾਨਫਰੰਸ ਦੇ ਵਿੱਚ ਧੰਨਵਾਦ ਕੀਤਾ ਗਿਆ ਹੈ ਵੋਟਰਾਂ ਦਾ, ਧੰਨਵਾਦ ਕੀਤਾ ਗਿਆ ਹੈ ਮੁਲਾਜ਼ਮਾਂ ਦਾ, ਜਿਨ੍ਹਾਂ ਨੇ ਇਸ ਮਹਾਪਰਵ ਨੂੰ ਸਫਲ ਬਣਾਉਣ ਦੇ ਲਈ ਦਿਨ ਰਾਤ ਮਿਹਨਤ ਕੀਤੀ ਹੈ। ਸੋ ਚੋਣ ਪ੍ਰਚਾਰ ਵੀ ਜੋਰਾਂ ਸ਼ੋਰਾਂ ਤੇ ਹੋਇਆ ਹੋਇਆ। ਸੋ ਦੇਖਣਾ ਹੋਵੇਗਾ ਕਿ 4 ਤਰੀਕ, ਯਾਨੀ ਕਿ 4 ਜੂਨ ਨੂੰ ਨਤੀਜੇ ਕਿਸ ਰਾਜਨੀਤਿਕ ਪਾਰਟੀ ਦੇ ਹੱਕਾਂ ਦੇ ਵਿੱਚ ਆਉਂਦੇ ਨੇ, ਭਾਰਤ ਦੇ ਲੋਕਾਂ ਨੇ, ਭਾਰਤ ਦੀ ਜਨਤਾ ਨੇ ਕਿਸ ਪਾਰਟੀ ਨੂੰ ਆਪਣਾ ਉਮੀਦਵਾਰ ਚੁਣਿਆ ਵੈ, ਕਿਸ ਪਾਰਟੀ ਨੂੰ ਜੋ ਸੈਂਟਰ ਦੇ ਵਿੱਚ ਜਿੱਤ ਪ੍ਰਾਪਤ ਹੋਵੇਗੀ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।